ਸਵਾਗਤ ਹੈ ਜੀ Vapari ਪੇਜ ਤੇ। ਅੱਜ ਆਪਾਂ ਆਏ ਹਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ, ਦੇਖਦੇ ਹਾਂ ਤੂੜੀ ਦਾ ਰੇਟ ਕਿੱਥੋਂ ਤੀਕ ਜਾਂਦਾ। ਪਹਿਲੀ ਟਰਾਲੀ ਤੇ ਬੋਲੀ ਹੋਊਗੀ ਜੀ ਸਟਾਰਟ।
ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ ਰੁਪਿਆ। ਢਾਈ ਸੌ ਬੋਲਣਾ ਬਈ ਕਿ ਢਾਈ ਸੌ ਰੁਪਿਆ ਜੀ।
ਲਓ ਜੀ, ਇਹ ਟਰਾਲੀ ਲੱਗੀ ਹੈ ਢਾਈ ਸੌ ਰੁਪਈਆ। ਹੁਣ ਚੱਲਦੇ ਹਾਂ ਆਪਾਂ ਅਗਲੀ ਵੱਲ, ਦੇਖਦੇ ਹਾਂ ਕਿੱਥੋਂ ਤੀਕ ਜਾਂਦੀ ਹੈ ਉਹ ਟਰਾਲੀ ਦੀ ਬੋਲੀ।
ਅੰਦਰ ਦੀ ਤੂੜੀ ਆ, ਬਹੁਤ ਵਧੀਆ ਤੂੜੀ। ਬੋਲੋ ਜੀ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ।
ਟਰਾਲੀ ਲੰਘਾ ਕੇ ਘਰੇ ਜਾ ਕੇ ਦੁੱਧ ਪਾਉਣ।
ਲਓ ਜੀ, ਇਹ ਟਰਾਲੀ ਦੀ ਬੋਲੀ ਲੱਗੀ ਹੈ ਤਿੰਨ ਸੌ ਪੰਜ ਰੁਪਈਏ। ਚੱਲਦੇ ਹੁਣ ਆਪਾਂ ਅਗਲੀ ਵੱਲ।
ਬਾਹਰ ਵੀ ਹੈ ਸੁੱਕੀ ਜਮਾ, ਰੰਗ ਮਾੜਾ ਮਿਲਾ ਬਸ, ਨਾਲੇ ਪਾਂ ਦੀ ਫੁੱਲ ਗਰੰਟੀ ਹੈ, ਬਹੁਤ ਸਕਾਈ ਹੈ।
ਲਓ ਜੀ, ਇਹ ਟਰਾਲੀ ਰਹਿ ਗਈ ਦੋ ਸੌ ਰੁਪਈਆ ਜੀ। ਚੱਲਦੇ ਹਾਂ ਹੁਣ ਅਗਲੀ ਵੱਲ।
ਮਾੜੀ ਮੋਟੀ ਆ ਸਕਦੀ ਬਾਈ। ਬੋਲੋ ਬਾਈ। ਹੈ ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ ਰੁਪਿਆ। ਢਾਈ ਸੌ ਬੋਲਣਾ ਬਈ ਕਿ ਢਾਈ ਸੌ ਰੁਪਿਆ ਜੀ।
ਅੱਜ ਜੀ ਵੱਧ ਤੋਂ ਵੱਧ ਜਿਹੜਾ ਤੂੜੀ ਦਾ ਰੇਟ ਸੀ ਤਿੰਨ ਸੌ ਪੰਜ ਰੁਪਈਏ ਤੇ ਘੱਟ ਤੋਂ ਘੱਟ ਟਰਾਲੀ ਰਹੀ ਹੈ ਦੋ ਸੌ ਰੁਪਈਆ।